ਦੇਖੋ, ਜਿਹੜੇ ਫੈਸਲੇ ਲਏ ਗਏ ਨੇ, ਜਿਵੇਂ ਡੀਜ਼ਲ ਤੇ ਪੈਟਰੋਲ ਦੀ ਜੇ ਤੁਸੀਂ ਗੱਲ ਕਰਦੇ ਹੋ, ਇਹ ਨਿਗੁਣਾ ਜਿਹਾ ਵਾਧਾ ਕੀਤਾ ਹੈ, ਕੋਈ ਬਹੁਤਾ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਲੋਕਾਂ ਤੇ ਇਹਦਾ ਵਜਨ ਪਊਗਾ। ਪਰ ਸਰਕਾਰ ਨੂੰ ਜਿਹੜੀਆਂ ਸੰਸਥਾਵਾਂ ਚਲਾਉਣ ਲਈ, ਕੋਈ ਵੀ ਸਿਸਟਮ ਚਲਾਉਣ ਲਈ, ਰਨ ਕਰਨ ਲਈ ਪੈਸੇ ਦੀ ਤਾਂ ਜ਼ਰੂਰਤ ਪੈਂਦੀ ਓ ਹੈ। ਇਸ ਕਰਕੇ ਜੋ ਵੀ ਸਰਕਾਰ ਨੇ ਫੈਸਲਾ ਲਿਆ, ਮੈਨੂੰ ਤਾਂ ਲੱਗਦਾ ਵਧੀਆ। ਖਜ਼ਾਨੇ ਦੀ ਗੱਲ ਹੈ, ਜੇ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਮਾਨ ਸਰਕਾਰ, ਤੁਸੀਂ ਇਹ ਦੇਖੋ ਵੀ ਜਦੋਂ ਦੀ ਬਣੀ ਹੈ, 2-2.5 ਸਾਲਾਂ ਦੇ ਵਿੱਚ 46,000 ਦੇ ਲਾਗੇ ਤਾਗੇ ਤਾਂ ਨਵੀਆਂ ਨੌਕਰੀਆਂ ਦਿੱਤੀਆਂ ਨੇ। ਪੰਜਾਬ ਸਰਕਾਰ ਦੀ ਹੈਲਥ ਸਿਸਟਮ ਦਾ ਦੇਖ ਲਓ, ਐਜੂਕੇਸ਼ਨ ਦਾ ਦੇਖ ਲਓ, ਸਕੂਲ ਆਫ ਐਮੀਨੈਂਸ ਦੇਖ ਲਓ, ਸਾਰੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਕੋਈ ਖਜ਼ਾਨੇ ਦੇ ਖਾਲੀ ਵਾਲੀ ਕੋਈ ਗੱਲ ਨਹੀਂ ਹੈ।
ਜੋ ਵੀ ਇਹ ਅੱਜ ਫੈਸਲੇ ਲਏ ਗਏ ਨੇ, ਇਹ ਪੰਜਾਬ ਦੇ ਪ੍ਰਤੀ ਬਹੁਤ ਇੱਕ ਵਧੀਆ ਉਪਰਾਲਾ ਹੈ। ਜੋ ਵੀ ਪੰਜਾਬ ਨੂੰ ਚਲਾਉਣ ਵਾਸਤੇ, ਚਾਹੇ ਉਹ ਸੜਕਾਂ ਲਾ ਲਓ, ਚਾਹੇ ਹਸਪੀਟਲ ਲਾ ਲਓ, ਚਾਹੇ ਉਹ ਬੱਚਿਆਂ ਦੀ ਐਜੂਕੇਸ਼ਨ ਲਾ ਲਓ, ਉਹਦੇ ਵਾਸਤੇ ਪੈਸਾ ਚਾਹੀਦਾ ਸੀਗਾ। ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜੋ ਇੱਧਰੋਂ ਉਹਨਾਂ ਨੂੰ ਪੈਸਾ ਇਕੱਠਾ ਕਰਕੇ ਉਹ ਇਹ ਚੀਜ਼ਾਂ ਤੇ ਕੰਮ ਕਰਨ ਤੇ ਲਗਾਉਣਗੇ।
ਦੇਖੋ, ਇਹਦੇ ਨਾਲ ਜਿਵੇਂ ਸਾਲ ਦਾ 24,000 ਕਰੋੜ ਹੈ ਜਿਹੜਾ ਖਜ਼ਾਨੇ ਦੇ ਵਿੱਚ ਜ਼ਿਆਦਾ ਆਊਗਾ, ਜਿਹਦੇ ਨਾਲ ਹੋਰ ਵੀ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਹੋਰ ਵਧੀਆ ਤਰੀਕੇ ਨਾਲ ਚੱਲ ਸਕਣਗੀਆਂ।
ਤੇ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੀ ਬਿਹਤਰੀ ਲਈ ਬਹੁਤ ਚੰਗੇ ਕਦਮ ਚੱਕ ਰਹੇ ਨੇ, ਬਹੁਤ ਚੰਗੇ ਫੈਸਲੇ ਲੈ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਲੋਕਾਂ ਨੂੰ ਲਾਹਾ ਵੀ ਜ਼ਰੂਰ ਮਿਲੂਗਾ।
ਰਸ਼ਪਾਲ ਸਿੰਘ ਜੀ।
ਰਸ਼ਪਾਲ ਜੀ, ਕਿਵੇਂ ਦੇਖਦੇ ਹੋ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਲਿਆ, ਕਿੰਨਾ ਕੁ ਫਾਇਦਾ?
ਦੇਖੋ, ਜਿਹੜੇ ਫੈਸਲੇ ਲਏ ਗਏ ਨੇ, ਜਿਵੇਂ ਡੀਜ਼ਲ ਤੇ ਪੈਟਰੋਲ ਦੀ ਜੇ ਤੁਸੀਂ ਗੱਲ ਕਰਦੇ ਹੋ, ਇਹ ਨਿਗੁਣਾ ਜਿਹਾ ਵਾਧਾ ਕੀਤਾ ਹੈ, ਕੋਈ ਬਹੁਤਾ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਲੋਕਾਂ ਤੇ ਇਹਦਾ ਵਜਨ ਪਊਗਾ। ਪਰ ਸਰਕਾਰ ਨੂੰ ਜਿਹੜੀਆਂ ਸੰਸਥਾਵਾਂ ਚਲਾਉਣ ਲਈ, ਕੋਈ ਵੀ ਸਿਸਟਮ ਚਲਾਉਣ ਲਈ, ਰਨ ਕਰਨ ਲਈ ਪੈਸੇ ਦੀ ਤਾਂ ਜ਼ਰੂਰਤ ਪੈਂਦੀ ਓ ਹੈ। ਇਸ ਕਰਕੇ ਜੋ ਵੀ ਸਰਕਾਰ ਨੇ ਫੈਸਲਾ ਲਿਆ, ਮੈਨੂੰ ਤਾਂ ਲੱਗਦਾ ਵਧੀਆ।
ਤਾਂ ਕਿਵੇਂ ਦੇਖਦੇ ਹੋ, ਪੁਰਾਣੀਆਂ ਸਰਕਾਰਾਂ ਕਹਿੰਦੇ ਵੀ ਖਜ਼ਾਨਾ ਖਾਲੀ ਹੈ, ਤਾਂ ਇਹ ਸਰਕਾਰ ਨੂੰ ਕਿਵੇਂ?
ਜੇ ਆਪਾਂ ਗੱਲ ਕਰੀਏ ਪਿਛਲੀਆਂ ਸਰਕਾਰਾਂ ਟਾਈਮ ਜਦੋਂ ਪੈਟਰੋਲ 96 ਰੁਪਏ ਸੀਗਾ, 90 90 92 92 ਰੁਪਏ ਡੀਜ਼ਲ ਵਿਕਦਾ ਰਿਹਾ, ਪਰ ਫਿਰ ਵੀ aam aadmi party ਦੀ ਸਰਕਾਰ ਨੇ ਕੋਈ ਰੇਟ ਉਹ ਰੇਟਾਂ 'ਤੇ ਨਹੀਂ ਗਏ। ਮੈਨੂੰ ਲੱਗਦਾ 60 ਪੈਸੇ, 92 ਪੈਸੇ ਬਹੁਤ ਥੋੜ੍ਹੇ ਪੈਸੇ ਹੀ ਨੇ ਜਿਹੜੇ ਵਧਾਏ ਨੇ। ਜਿਹੜਾ ਖਜ਼ਾਨੇ ਦੀ ਗੱਲ ਹੈ, ਜੇ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਤਾਂ ਮਾਨ ਸਰਕਾਰ, ਤੁਸੀਂ ਇਹ ਦੇਖੋ ਵੀ ਜਦੋਂ ਦੀ ਬਣੀ ਹੈ, 2-2.5 ਸਾਲਾਂ ਦੇ ਵਿੱਚ 46,000 ਦੇ ਲਾਗੇ ਤਾਗੇ ਤਾਂ ਨਵੀਆਂ ਨੌਕਰੀਆਂ ਦਿੱਤੀਆਂ ਨੇ। ਉਸ ਤੋਂ ਇਲਾਵਾ ਇਨਫਰਾਸਟਰਕਚਰ ਦੀ ਗੱਲ ਕਰੀਏ, ਕਿੰਨੀ ਰੋਡ ਨੇ ਜਿਹੜੇ ਨਵੇਂ ਬਣ ਰਹੇ ਨੇ। ਫਿਰ ਉਸ ਤੋਂ ਇਲਾਵਾ ਪੰਜਾਬ ਸਰਕਾਰ ਦੀ ਹੈਲਥ ਸਿਸਟਮ ਦਾ ਦੇਖ ਲਓ, ਐਜੂਕੇਸ਼ਨ ਦਾ ਦੇਖ ਲਓ, ਸਕੂਲ ਆਫ ਐਮੀਨੈਂਸ ਦੇਖ ਲਓ, ਸਾਰੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਕੋਈ ਖਜ਼ਾਨੇ ਦੇ ਖਾਲੀ ਵਾਲੀ ਕੋਈ ਗੱਲ ਨਹੀਂ ਹੈ।
ਤਾਂ ਲੱਗਦਾ ਪੰਜਾਬ ਨੂੰ ਇਸ ਦੀ ਸਖਤ ਜ਼ਰੂਰਤ ਸੀ?
ਉਡੀਕ ਸੀ ਇਹਨਾਂ ਫੈਸਲਿਆਂ ਦੀ?
ਨਹੀਂ, ਦੇਖੋ, ਸਰਕਾਰ ਇਹੋ ਜਿਹੇ ਫੈਸਲੇ ਹਮੇਸ਼ਾ ਲੈਂਦੀਆਂ ਰਹਿੰਦੀਆਂ ਨੇ, ਚਾਹੇ ਉਹ ਕੋਈ ਪੰਜਾਬ ਸਰਕਾਰ ਨੇ ਕੋਈ ਨਵੀਂ ਪਿਰਤ ਨਹੀਂ ਪਾਈ। ਤੁਸੀਂ ਹੋਰ ਦੇਖ ਲਓ, ਹਰਿਆਣਾ ਦੇਖ ਲਓ, ਹਿਮਾਚਲ ਦੇਖ ਲਓ, ਉੱਥੇ ਹਰੇਕ ਚੀਜ਼ ਦੇ ਰੇਟ, ਜਾਂ ਨਾਲ ਵਾਲੇ ਕੋਈ ਹੋਰ ਸੂਬੇ ਦਾ ਦੇਖ ਲਓ, ਉਹਨਾਂ ਦੇ ਰਾਜਸਥਾਨ ਦੇਖ ਲਓ, ਉੱਥੇ ਪੈਟਰੋਲ ਡੀਜ਼ਲ ਇਹਨਾਂ ਨੂੰ ਕਿਤੇ ਜ਼ਿਆਦਾ ਨੇ। ਪਰ ਫਿਰ ਵੀ ਮੈਂ ਕਹਾਂ ਕਿ ਮਾਨ ਸਰਕਾਰ ਨੇ ਕੋਈ ਬਹੁਤਾ ਜ਼ਿਆਦਾ ਨਹੀਂ, ਬੇਮੂਲੇ ਜਿਹੀਆਂ ਨਹੀਂ, ਇੰਨੀਆਂ ਕੁ ਤਾਂ ਗੱਲਾਂ ਆਮ ਚੱਲਦੀਆਂ ਰਹਿੰਦੀਆਂ ਨੇ। ਹਾਂ, ਦੇਖੋ, ਇਹਦੇ ਨਾਲ ਜਿਵੇਂ ਸਾਲ ਦਾ 24,000 ਕਰੋੜ ਆ ਜਿਹੜਾ ਖਜ਼ਾਨੇ ਦੇ ਵਿੱਚ ਜ਼ਿਆਦਾ ਆਊਗਾ, ਜਿਹਦੇ ਨਾਲ ਹੋਰ ਵੀ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ ਹੋਰ ਵਧੀਆ ਤਰੀਕੇ ਨਾਲ ਚੱਲ ਸਕਣਗੀਆਂ।
ਤਾਂ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਨੇ?
ਬਿਲਕੁਲ ਲੈਣੇ ਚਾਹੀਦੇ ਨੇ ਇਹੋ ਜਿਹੇ ਫੈਸਲੇ, ਪਰ ਦੇਖੋ, ਇਹ ਹੈ ਜਿਸ ਤਰ੍ਹਾਂ ਸਰਕਾਰ ਹੈ, ਕੋਈ ਨਵੇਂ ਪੈਸੇ ਦਾ ਕੋਈ ਕਰਪਸ਼ਨ ਨਹੀਂ ਹੈ, ਕਿਸੇ ਤਰ੍ਹਾਂ ਦਾ ਹੈ ਨਹੀਂ। ਜੋ ਪੈਸਾ ਸਰਕਾਰ ਕਿਸੇ ਲੋਕਾਂ ਤੋਂ ਲੈਂਦੀ ਆ, ਉਦੋਂ ਦੁੱਗਣੇ ਕਰਕੇ ਮੋੜਦੀ ਹੈ। ਹੁਣ ਤੁਸੀਂ ਦੇਖੋ, ਜਿਹੜੀ ਆਪਣੇ ਪੁਲਿਸ ਸੁਰੱਖਿਆ ਫੋਰਸ ਲਾਈ ਹੈ, ਉਹਨਾਂ ਨੂੰ ਲਗਭਗ 35-35 ਲੱਖ ਦੀ ਤਾਂ ਗੱਡੀਆਂ ਲੈ ਕੇ ਦਿੱਤੀਆਂ ਹੋਈਆਂ ਨੇ। ਉਹਦੇ ਵਿੱਚ ਸਾਰਾ ਚਾਹੇ ਹੈਲਥ ਨਾਲ ਰਿਲੇਟਡ ਆ, ਚਾਹੇ ਕਿਸੇ ਦੀ ਹੈਲਪ ਨਾਲ ਰਿਲੇਟਡ ਆ, ਸਾਰੀਆਂ ਉਹਨਾਂ ਨੂੰ ਇਕਵਿਪਮੈਂਟ ਲੈ ਕੇ ਦਿੱਤੇ ਹੋਏ ਨੇ। ਇਹ ਕਿਹੜਾ ਸਰਕਾਰ ਦੀ ਕਿਸੇ ਪਾਲਿਸੀ ਦੇ ਵਿੱਚ ਸੀਗਾ? ਇਹਨਾਂ ਚੀਜ਼ਾਂ ਦਾ ਫਾਇਦਾ ਹੁੰਦਾ। ਮਾਨ ਸਰਕਾਰ ਹੋਰ ਵੀ ਬਹੁਤ ਵਧੀਆ ਫੈਸਲੇ ਆਉਣ ਵਾਲੇ ਸਮੇਂ 'ਚ ਲਊਗੀ।
ਸਿੰਦਰਪਾਲ ਕੌਰ।
ਕਿਵੇਂ ਦੇਖਦੇ ਹੋ, ਅੱਜ ਕੈਬਨਿਟ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਨੇ, ਕਿੰਨਾ ਕੁ ਪੰਜਾਬ ਨੂੰ ਫਾਇਦਾ?
ਜੋ ਵੀ ਇਹ ਅੱਜ ਫੈਸਲੇ ਲਏ ਗਏ ਨੇ, ਇਹ ਪੰਜਾਬ ਦੇ ਪ੍ਰਤੀ ਬਹੁਤ ਇੱਕ ਵਧੀਆ ਉਪਰਾਲਾ ਹੈ। ਜੋ ਵੀ ਪੰਜਾਬ ਨੂੰ ਚਲਾਉਣ ਵਾਸਤੇ, ਚਾਹੇ ਉਹ ਸੜਕਾਂ ਲਾ ਲਓ, ਚਾਹੇ ਹੋਸਪਿਟਲ ਲਾ ਲਓ, ਚਾਹੇ ਉਹ ਬੱਚਿਆਂ ਦੀ ਐਜੂਕੇਸ਼ਨ ਲਾ ਲਓ, ਉਹਦੇ ਵਾਸਤੇ ਪੈਸਾ ਚਾਹੀਦਾ ਸੀਗਾ। ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜੋ ਇੱਧਰੋਂ ਉਹਨਾਂ ਨੂੰ ਪੈਸਾ ਇਕੱਠਾ ਕਰਕੇ ਉਹ ਇਹ ਚੀਜ਼ਾਂ 'ਤੇ ਕੰਮ ਕਰਨ 'ਤੇ ਲਗਾਉਣਗੇ। ਅਤੇ ਜਿੱਦਾਂ ਉਹਨਾਂ ਨੇ ਮਤਲਬ ਪੈਟਰੋਲ 'ਤੇ 62 ਪੈਸੇ ਅਤੇ ਡੀਜ਼ਲ 'ਤੇ 92 ਪੈਸੇ ਅਤੇ 2000 ਕਰੋੜ ਮਹੀਨੇ ਦਾ ਫਾਇਦਾ ਹੋਊਗਾ। 24,000 ਕਰੋੜ ਸਾਲ ਦੇ ਵਿੱਚ ਇਹਨਾਂ ਨੂੰ ਇਹ ਪੈਸਾ ਇਕੱਠਾ ਹੋਣਾ। ਇਹੀ ਪੈਸਾ ਇਹਨਾਂ ਨੇ ਚਾਹੇ ਉਹ ਸੜਕਾਂ ਲਾ ਲਓ, ਚਾਹੇ ਹੋਸਪਿਟਲ ਲਾ ਲਓ, ਚਾਹੇ ਬੱਚਿਆਂ ਦੀ ਐਜੂਕੇਸ਼ਨ ਲਾ ਲਓ, ਚਾਹੇ ਹੈਲਥ ਸਹੂਲਤ ਲਾ ਲਓ, ਉਹਨਾਂ ਦੇ ਵਿੱਚ ਇਹ ਸਰਕਾਰ ਹੈ ਜਿਹੜੀ ਉਹ ਪੈਸਾ ਵਰਤੂਗੀ ਅਤੇ ਬਹੁਤ ਵਧੀਆ ਪੰਜਾਬ ਦੀ ਇੱਕ ਨੁਹਾਰ ਹੈ ਜਿਹੜੀ ਇਹ ਪੈਸਾ ਇਕੱਠਾ ਕਰਕੇ ਇਹ ਬਦਲ ਜਾਏਗੀ।
ਕਿਵੇਂ ਦੇਖਦੇ ਹੋ, ਪਹਿਲਾਂ ਸਰਕਾਰਾਂ ਕਹਿੰਦੀਆਂ ਸੀ ਕਿ ਖਜ਼ਾਨਾ ਖਾਲੀ ਹੈ, ਤਾਂ ਹੁਣ ਸੀਐਮ ਪੰਜਾਬ ਇਹੋ ਜਿਹੇ ਪੈਸਿਆਂ ਨੂੰ ਵਰਤੋਂ ਦੇ ਵਿੱਚ ਲੈ ਕੇ ਆ ਰਿਹਾ, ਤਾਂ ਲੱਗਦਾ ਪੰਜਾਬ ਦਾ ਸੁਧਾਰ?
ਬਿਲਕੁਲ ਜੀ, ਪਹਿਲਾਂ ਤਾਂ ਕਦੇ ਕਿਸੇ ਨੇ ਕਿਹਾ ਹੀ ਨਹੀਂ ਸੀ ਵੀ ਖਜ਼ਾਨਾ ਭਰਿਆ ਹੋਇਆ, ਅਤੇ ਹਰ ਇੱਕ ਦਾ ਇਹੀ ਬਿਆਨ ਹੁੰਦਾ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਜਦੋਂ ਦੀ ਮਾਨ ਸਰਕਾਰ ਆਈ ਹੈ, ਪਹਿਲੀ ਵਾਰ ਇਹ ਕਹਿੰਦੇ ਨੇ ਵੀ ਸਾਡੇ ਕੋਲ ਪੈਸੇ ਹੈਗੇ ਨੇ, ਠੀਕ ਨੇ। ਪੈਸੇ ਇਹਨਾਂ ਕੋਲ ਪਹਿਲਾਂ ਵੀ ਹੈਗੇ ਸੀ, ਪਰ ਜੋ ਇਹਨਾਂ ਨੇ ਇਹ ਕੀਤਾ, ਇਹਦੇ ਨਾਲ ਜ਼ਿਆਦਾ ਤਰੱਕੀ ਹੋਊਗੀ ਪੰਜਾਬ ਦੀ, ਜ਼ਿਆਦਾ ਪੈਸਾ ਜਿਹੜਾ ਉਹ ਵਧੀਆ ਤਰੀਕੇ ਨਾਲ ਲਗਾਇਆ ਜਾਏਗਾ।
ਸਹੀ ਹੈ, ਤਾਂ ਲੱਗਦਾ ਪੰਜਾਬ ਦਾ ਬਹੁਤ ਜਲਦੀ ਸੁਧਾਰ ਹੋਣ ਵਾਲਾ ਹੈ, ਨੌਕਰੀਆਂ ਨੂੰ ਲੈ ਕੇ?
ਬਿਲਕੁਲ ਜੀ, ਸੁਧਾਰ ਹੋ ਰਿਹਾ ਜੀ। ਜਦੋਂ ਦੀ ਸਰਕਾਰ ਆਈ ਹੈ, ਸਭ ਤੋਂ ਵੱਧ ਨੌਕਰੀਆਂ ਮਾਨ ਸਰਕਾਰ ਦੇ ਵਿੱਚ ਮਿਲੀਆਂ ਨੇ। ਸਭ ਤੋਂ ਵੱਧ ਜਿਹੜੀਆਂ ਮੈਡੀਕਲ ਸਹੂਲਤ ਹੈ, ਉਹ ਲੋਕਾਂ ਨੂੰ ਜਾ ਕੇ ਤੁਸੀਂ ਪੁੱਛੋ, ਮਿਲ ਰਹੀ ਹੈ ਮੈਡੀਕਲ ਸਹੂਲਤ ਹੈ ਜਿਹੜੀ, ਅਤੇ ਨੌਕਰੀਆਂ ਤਾਂ ਤੁਹਾਡੇ ਸਾਹਮਣੇ ਹੀ ਨੇਗੀਆਂ। ਬਾਕੀ ਹੋਰ ਜੋ ਵੀ ਕੰਮ ਨੇ ਜਿਹੜੇ ਕਦੇ ਸੁਣੇ ਹੀ ਨਹੀਂ ਸੀਗੇ, ਚਾਹੇ ਉਹ ਮਤਲਬ ਨਹਿਰਾਂ ਦਾ ਪਾਣੀ, ਨਹਿਰਾਂ 'ਤੇ ਪੈਸਾ ਲਗਾਇਆ ਜਾ ਰਿਹਾ ਸਰਕਾਰ ਵੱਲੋਂ, ਜੋ ਵੀ ਲਾ ਲਓ, ਮਤਲਬ ਵਧੀਆ ਵਧੀਆ ਉਪਰਾਲੇ ਕੀਤੇ ਜਾ।
ਤਾਂ ਇੱਕ ਇਨਕਮ ਸੋਰਸ ਕੀਤਾ ਗਿਆ ਹੈ।
ਹਾਂਜੀ, ਇਹ ਕਰਨਾ ਵੀ ਪੈਣਾ ਸੀ ਜੀ, ਫੇਰ ਹੀ ਮਤਲਬ ਪੰਜਾਬ ਦੀ ਤਰੱਕੀ ਹੋਊਗੀ।
ਤਾਂ ਉਡੀਕ ਸੀ ਅਜਿਹੇ ਫੈਸਲਿਆਂ ਦੀ?
ਬਿਲਕੁਲ ਉਡੀਕ ਸੀ ਜੀ। ਸਾਨੂੰ ਮਾਣ ਹੈ ਵੀ ਹੋਰ ਵੀ ਬਹੁਤ ਵਧੀਆ ਵਧੀਆ ਫੈਸਲੇ ਮਾਨ ਸਰਕਾਰ ਜਿਹੜੀ ਲਊਗੀ, ਲੋਕਾਂ ਨੂੰ ਸਹੂਲਤਾਂ ਦੇ।
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਜੀ, ਅੱਜ ਕੈਬਨਿਟ ਮੀਟਿੰਗ ਹੋਈ ਹੈ, ਕਿੰਨਾ ਕੁ ਫਾਇਦਾ ਹੋਊ ਫੈਸਲੇ ਦਾ?
ਤੇ ਅੱਜ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਬਹੁਤ ਲੋਕ ਪੱਖੀ ਫੈਸਲੇ ਲਏ ਗਏ ਨੇ ਤੇ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੀ ਬਿਹਤਰੀ ਲਈ ਬਹੁਤ ਚੰਗੇ ਕਦਮ ਚੱਕ ਰਹੇ ਨੇ, ਬਹੁਤ ਚੰਗੇ ਫੈਸਲੇ ਲੈ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਲੋਕਾਂ ਨੂੰ ਲਾਹਾ ਵੀ ਜ਼ਰੂਰ ਮਿਲੂਗਾ।
ਪੈਟਰੋਲ ਡੀਜ਼ਲ ਦੇ ਰੇਟਾਂ 'ਚ ਵਾਧਾ ਕੀਤਾ, ਉਹਦਾ ਕਿੰਨਾ ਕੁ ਅਸਰ ਜਿਹੜਾ ਨਜ਼ਰ ਆਇਆ?
ਦੇਖੋ ਜੀ, ਜੇ ਤੁਸੀਂ ਦੇਖੋ ਤਾਂ ਦਰਾਂ ਬਹੁਤ ਮਾਮੂਲੀ ਨੇ ਜਿਹੜੀਆਂ ਵਧਾਈਆਂ ਗਈਆਂ ਨੇ, ਪਰ ਉਹ ਚਾਹੇ ਸਰਕਾਰ ਦੀ ਮਜਬੂਰੀ ਲਾ ਲਓ, ਚਾਹੇ ਤੁਸੀਂ ਐਂ ਲਾ ਲਓ ਪੰਜਾਬ ਦੀ ਬਿਹਤਰੀ ਲਈ ਉਹ ਕਦਮ ਚੱਕਣੇ ਜ਼ਰੂਰੀ ਨੇ। ਹਰ ਇੱਕ ਪੜ੍ਹਿਆ ਲਿਖਿਆ ਇਨਸਾਨ ਸਮਝਦਾ ਵੀ ਜੇ ਮੈਂ ਟੈਕਸ ਪੇ ਕਰੂੰਗਾ ਤਾਂ ਮੈਨੂੰ ਚੰਗੀਆਂ ਸਹੂਲਤਾਂ ਮਿਲਣਗੀਆਂ। ਇਹ aam aadmi party ਦੀ ਸਰਕਾਰ ਆ ਜਿਹਨੇ ਥੋੜ੍ਹੀ ਥੋੜ੍ਹੀਆਂ ਤਕਰੀਬਨ 63 ਪੈਸੇ, 71 ਪੈਸੇ ਵੈਟ ਦਰਾਂ ਵਧਾਈਆਂ ਗਈਆਂ ਨੇ, ਪਰ ਉਹ ਵੈਟ ਦਰਾਂ ਦਾ ਉਸ ਤੋਂ ਦੁੱਗਣਾ ਤਿੱਗਣਾ ਲਾਹਾ ਪੰਜਾਬ ਸਰਕਾਰ ਨੂੰ ਹੋਣ ਵਾਲਾ, ਕਿਉਂਕਿ ਤਕਰੀਬਨ 2400 ਤੋਂ 2500 ਕਰੋੜ ਰੁਪਏ ਦਾ ਮੁਨਾਫਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸਾ ਆਊਗਾ, ਉਹ ਇੱਥੇ ਹੀ ਲੱਗਣਾ, ਲੋਕਾਂ ਦੀਆਂ ਸਹੂਲਤਾਂ ਦੇ ਵਿੱਚ ਲੱਗਣਾ, ਫ੍ਰੀ ਬਿਜਲੀ, ਪਾਣੀ ਅਤੇ ਗਰੀਬ ਲੋਕ ਜਿਨ੍ਹਾਂ ਨੂੰ ਅੱਜ ਐਜੂਕੇਸ਼ਨ ਦੀ ਲੋੜ ਹੈ, ਸਿੱਖਿਆ ਦੀ ਲੋੜ ਆ, ਤਾਂ ਜੋ ਉਹਨਾਂ ਦੇ ਬੱਚੇ ਪੜ੍ਹ ਲਿਖ ਸਕਣ ਅਤੇ ਰੁਜ਼ਗਾਰ ਦੇ ਮੌਕੇ ਆਪਣੀ ਸਰਕਾਰ ਪ੍ਰਦਾਨ ਕਰ ਰਹੀ ਆ, ਕਿਉਂਕਿ ਸਰਕਾਰ ਖਰਚੇ ਨਾਲ ਚੱਲਦੀ ਆ, ਸਰਕਾਰ ਨੂੰ ਪੈਸੇ ਦੀ ਲੋੜ ਤਾਂ ਰਹਿੰਦੀ ਆ, ਪਰ ਜ਼ਰੂਰੀ ਹੁੰਦੀ ਆ ਵੀ ਤੁਹਾਡੀ ਨੀਅਤ ਸਾਫ਼ ਹੋਵੇ।
ਤਾਂ ਜਿਵੇਂ ਪਹਿਲਾਂ ਸਰਕਾਰਾਂ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਤਾਂ ਹੁਣ ਲੱਗਦਾ ਖਜ਼ਾਨਾ ਖਾਲੀ?
ਹਾਂ ਜੀ, ਸਾਡੇ ਇਹ ਸਾਨੂੰ ਬੜਾ ਮਾਣ ਹੁੰਦਾ ਆਪਦੇ ਆਪ 'ਤੇ ਵੀ ਸਰਦਾਰ ਭਗਵੰਤ ਸਿੰਘ ਮਾਨ ਜਦੋਂ ਚਲੋ ਇੱਕ ਚੇਂਜ ਵਾਸਤੇ ਅਸੀਂ ਵੋਟ ਪਾਈ ਸੀ ਪਾਰਟੀ ਨੂੰ, ਵੀ ਇੱਕ ਇੰਨਾ ਕੁ ਤਾਂ ਹੈਗਾ ਵੀ ਪਹਿਲਾਂ ਵਾਲੇ ਖਜ਼ਾਨਾ ਮੰਤਰੀ ਪਹਿਲੇ ਡੇ 1 ਤੋਂ ਲੈ ਕੇ 5 ਸਾਲ ਉਹ ਖਜ਼ਾਨਾ ਮੰਤਰੀ ਰਹੇ, ਜਦੋਂ ਵੀ ਉਹਨਾਂ ਕੋਲ ਕੋਈ ਸਹੂਲਤ ਵਾਸਤੇ ਚਾਰ ਲੋਕ ਜਾਂਦੇ ਸੀ ਜਾਂ ਪੰਜਾਬ ਦੇ ਲੋਕ ਉਹਨਾਂ ਤੋਂ ਆਸ ਰੱਖਦੇ ਸੀ, ਉਹਨਾਂ ਦਾ ਇੱਕ ਆਹੀ ਬਿਆਨ ਹੁੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਤਾਂ ਖਾਲੀ ਹੈ ਜੀ। ਇੱਕ ਵਾਰ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਤੇ ਵਿੱਤ ਮੰਤਰੀ ਸਾਹਿਬ ਨੇ, ਹਰਪਾਲ ਸਿੰਘ ਚੀਮਾ ਜੀ ਨੇ ਕਦੇ ਵੀ ਇਹ ਬਿਆਨ ਨਹੀਂ ਦਿੱਤਾ ਕਿ ਸਾਡੇ ਕੋਲ ਪੈਸੇ ਦੀ ਕੋਈ ਘਾਟ ਆ। ਸਰਕਾਰ ਆਪਦੀ ਮਿਹਨਤ ਕਰ ਰਹੀ ਆ ਤੇ ਮੈਨੂੰ ਆਪਦੇ ਆਪ ਦੇ ਵਿੱਚ ਸੰਤੁਸ਼ਟੀ ਆ।
ਲੋਕਾਂ ਦੇ ਵਿੱਚ ਖੁਸ਼ੀ ਹੈ ਜਿਹੜੀ ਅਸੀਂ ਕਹਿ ਸਕਦੇ ਹਾਂ, ਅੱਗੇ ਅਸੀਂ ਕਹਿ ਸਕਦੇ ਹਾਂ ਕਾਮਯਾਬੀ ਮਿਲੇਗੀ ਇਸ ਨੂੰ?
ਹਾਂਜੀ ਹਾਂ, ਇਸ ਚੀਜ਼ ਨਾਲ ਜ਼ਰੂਰ, ਕਿਉਂਕਿ ਕਾਮਯਾਬੀ ਮਿਲਣੀ ਤੈਅ ਹੈਗੀ ਥੋੜ੍ਹੀਆਂ ਥੋੜ੍ਹੀਆਂ ਦਰਾਂ ਨਾਲ।
ਫੈਸਲਿਆਂ ਦੀ ਉਡੀਕ ਸੀ ਅਜਿਹੇ ਫੈਸਲਿਆਂ ਦੀ?
ਹੈ ਜੀ। ਹਾਂਜੀ ਹਾਂ, ਬਿਲਕੁਲ, ਚੰਗੇ ਫੈਸਲਿਆਂ ਦੀ ਹਮੇਸ਼ਾ ਉਡੀਕ ਰਹਿੰਦੀ ਆ ਤੇ ਹਮੇਸ਼ਾ aam aadmi party ਚੰਗੇ ਫੈਸਲੇ ਕਰਦੀ ਹੈ ਜੀ। ਮੈਂ ਤਾਂ ਹੁਣ ਤੱਕ ਆਪਦੇ ਓਪੀਨੀਅਨ ਨਾਲ, ਅਸੀਂ ਆਮ ਵੀ ਸਾਡੀ ਚਰਚਾ ਚੱਲਦੀ ਰਹਿੰਦੀ ਆ, aam aadmi party ਚੰਗਾ ਕੰਮ ਕਰ ਰਹੀ ਹੈ।